ਆ ਬਾ ਫੜ ਲੈ।
ਐਨਕਾਂ ਤਾਂ ਦੇਖ ਕਿਵੇਂ ਲਾਈਆਂ ਨੇ।
ਆ ਤੁਹਾਡੇ ਸਾਲੇ ਨੇ ਦਿੱਤੀਆਂ ਸੀ।
ਕਿਹਨੇ ਦਿੱਤੀ?
ਸਾਲੇ ਨੇ।
ਨਾ ਤੂੰ ਕਿੱਥੇ ਗਈ ਸੀ?
ਦੁਸਹਿਰੇ ਤੇ।
ਮੈਨੂੰ ਕੀ ਕਹਿ ਗਈ?
ਦੱਸ।
ਦੁਸਹਿਰੇ ਤੇ।
ਇੱਕ ਮਿੰਟ, ਪਹਿਲਾਂ ਮੈਨੂੰ ਗੱਲ ਕਰ ਲੈਣ ਦੇ, ਹੁਣ ਤੂੰ ਆਪਦੇ ਘਰ ਵਾਲੇ ਨੂੰ ਫੇਰ ਕੁੱਟ ਲਈ ਸਾਡੇ। ਤੂੰ ਮੈਨੂੰ ਦੱਸ ਕਿਹੜੀ ਸਪਰੇਅ ਕਰਨ ਗਿਆ ਸੀ, ਹੈ?
ਮੈਂ ਨਾ ਜਿਹੜਾ ਉਹ ਦੁਸਹਿਰਾ ਨਾ ਘਰ ਵਾਲੀ ਨਾਲ ਨਹੀਂ ਚੰਗਾ ਲੱਗਦਾ।
ਆਹ ਤੇਰੀ ਸਪਰੇਅ ਵਾਲੀ ਢੋਲੀ। ਹਾਂ।
ਹਾਂ।
ਚੱਲ ਤੈਨੂੰ ਘਰੇ ਜਾ ਕੇ ਤੈਨੂੰ ਮੈਂ ਫੂਕੂ। ਅੱਜ ਰਾਵਣ ਨਹੀਂ, ਅੱਜ ਤੂੰ ਫੂਕਿਆ ਜਾਏਗਾ। ਚੱਲ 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 ਟੁੱਟ।
ਕਾਹਨੂੰ ਜਲੂਸ ਕੱਢਦਾ?
ਚੱਲ ਤੈਨੂੰ ਮੈਂ ਤਾਂ
ਇਹ ਜੀ, ਮੈਂ ਤਾਂ ਲਾਲ ਪਕੌੜੇ ਖਾਣਾ, ਉਹ ਤਾਂ ਹਲਦੀ ਵਾਲੇ ਨੇ ਤਾਂ ਘਰੇ ਵੀ ਬਣਾ ਲੂ ਬੰਦਾ।
ਲਾਲ ਇਹ ਨਹੀਂ, ਲਾਲ ਇਹ ਨਹੀਂ, ਲਾਲ ਖੱਟੇ ਆ ਇਹ ਤਾਂ।
ਖੱਟੇ ਨੂੰ ਖਾਣੇ ਹੈਗਾ ਜੀ।
ਭੁਲੇਖਾ ਪੈ ਗਿਆ।
ਤੂੰ ਮੇਰੀ ਗੱਲ ਸੁਣ ਲੈ, ਮੈਨੂੰ ਭੁਲੇਖਾ ਪੱਗ ਤਾਂ ਹੁਣ ਘਰੋਂ ਹੀ ਬੰਨ੍ਹ ਕੇ ਆਏਗਾ।
ਲੰਘ ਜਾ, ਲੰਘ ਜਾ,
ਮੂੰਹ ਬੰਨ੍ਹ ਲਾ ਤਾਂ ਪਰਨਾ ਲਿਆਉਂਦਾ।
ਕੁੜਤਾ ਪਜਾਮਾ ਉਹੀ ਪਾਇਆ, ਚੁੱਪ ਕਰਕੇ ਮੇਰੇ ਨਾਲ ਚੱਲ।
ਯਾਰ ਲੋਕਾਂ ਦੇ ਇਹ।
ਐਂ ਕਿਵੇਂ ਹਜ਼ਾਰ ਲੋਕਾਂ ਦੇ ਪਾਏ ਹੋਣਗੇ?
ਕਿੱਥੇ ਆ?
ਗਲੇ ਖਰਾਬ ਹੋਏ ਪਏ।
ਹੁਣ ਤਾਂ ਇੱਥੇ ਹੀ ਖੜੇ ਸੀਗੇ ਉਹ ਦੋਨੇ ਜਣੇ।
ਐਵੇਂ ਭਕਾਈ ਕਰਾਈ ਜਾਂਦੇ ਆ ਤੂੰ ਯਾਰ, ਕਿੱਥੇ ਭਾਲਾਂਗੇ?
ਬਾਈ, ਇੱਥੇ ਦੋ ਜਣੇ ਖੜੇ ਸੀ ਨਾ ਹੁਣ। ਖੜੇ ਸੀ।
ਓਏ ਐ ਤਾਂ ਹਜ਼ਾਰ ਜਣਾ ਖੜਾ ਰਹੂਗਾ ਇੱਥੇ। ਆ ਜਾ ਹੁਣ ਗਾਹਾਂ ਦੇਖ ਲਾਂਗੇ।
ਹੁਣ ਕਿੱਧਰ ਲੱਭੀਏ?
ਮੈਂ ਨਹੀਂ ਬੋਲਦੀ ਤੇਰੇ ਨਾਲ।
ਕਿਉਂ?
ਆਹੋ।
ਕੀ ਹੋ ਗਿਆ?
ਨਾ ਤੂੰ ਹੀ ਹਲੋ ਮਿੱਟੀ ਵਾਲੇ ਹੱਥ ਧੋਂਦਾ ਨਹੀਂ ਕਰਦਾ ਨਹੀਂ ਹੈਗਾ।
ਉਹ ਨਹਾ ਕੇ ਆਇਆ ਮੈਂ।
ਨਾਲੇ ਮੇਰੀ ਗੱਲ ਸੁਣ ਲੈ। ਮੇਰੇ ਨਾਲ ਤਾਂ ਆਥਣੇ ਦੁਸਹਿਰਾ ਦੇਖਣ ਚੱਲ।
ਆਥਣੇ ਤਾਂ ਯਾਰ ਮੈਂ ਪਾਲੋ ਨੂੰ ਕਹਿਤਾ।
ਅੱਛਾ, ਹੁਣ ਤੂੰ ਪਾਲੋ ਨਾਲ ਹੀ ਵਗ ਜੀ, ਦਫਾ ਹੋ ਜਾ ਇੱਥੋਂ।
ਗੱਲ ਤਾਂ ਸੁਣ ਲੈ ਫਿਰ।
ਨਾ, ਕੋਈ ਲਿਹਾਜ਼ ਨਹੀਂ ਹੈਗੀ, ਜਾ।
ਖੜਤਾ ਜਾ, ਗੱਲ ਤਾਂ ਗੱਲ ਤਾਂ ਸੁਣ ਲੈ, ਐਂ ਕਿਉਂ ਘਬਰਾਉਣੀ ਐ?
ਨਾ, ਮੇਰੇ ਬੋਲਦੀ ਨੀ ਤੇਰੇ ਨਾਲ ਆੜੀ। ਐ ਕਿਵੇਂ? ਅੱਛਾ, ਜੇ ਕਿਤੇ ਘੁਮਾਉਣ ਲੈ ਕੇ ਜਾਣਾ ਪਾਲੋ ਨੂੰ, ਉਹ ਮੇਰੇ ਆਲੇ ਦੁਆਲੇ।
ਸੋਹਣੀ ਗੱਲ ਲੱਗਦੀ।
ਜਬਾਨ ਨਾ ਮਾਰ, ਕੰਮ ਦੀ ਗੱਲ ਕਰ। ਦੱਸ, ਜੇ ਆਥਣੇ ਦੁਸਹਿਰੇ ਤੇ ਲੈ ਕੇ ਜਾਏਂਗਾ? ਦੁਸਹਿਰੇ ਤੇ ਲੈ ਕੇ ਜਾਏਂਗਾ?
ਹੁਕਮ ਤਾਂ ਕਰ ਮੈਂ।
ਹੁਕਮ ਕਰ ਤੈਨੂੰ ਵੱਡੇ ਰਾਂਝੇ ਨੂੰ।
ਫਿਰ ਉਹਨੂੰ ਜਵਾਬ ਦੇ ਦੂੰਗਾ, ਉਹਨੂੰ ਦਿਨੇ ਦਿਨੇ ਉਹ ਕਰ ਲੈਣਾ ਹਨਾ।
ਮੈਨੂੰ ਨਹੀਂ ਪਤਾ, ਮੈਂ 5
ਉਹਨੂੰ ਹੁਣ ਗੇੜਾ ਦਵਾ ਲਿਆਉਂ, ਆਥਣੇ ਤੈਨੂੰ ਲੈ ਚੱਲੂੰ।
ਮੈਂ ਤੈਨੂੰ ਕਹਿ ਤਾ ਵੀ 5 ਵਜੇ ਨੂੰ ਮੈਂ ਦੁਸਹਿਰੇ ਚ ਹੋਊਂਗੀ, ਨਾਲ ਮੇਰੇ ਜਾਈਂ। ਹਾਂ।
ਨਾਲ ਲੈ ਚੱਲੂੰ।
ਜਾਏਂਗਾ? ਜਾ ਭੱਜ, ਤਿਆਰ ਹੋ ਕੇ ਆ।
ਚੰਗਾ ਫਿਰ ਪਾਪੜ ਤਾਂ ਦੇ ਦਾ।
ਦਫਾ ਹੋਣਾ।
ਹਾਏ ਓਏ ਰੱਬਾ, ਉਹਨੂੰ ਕੀ ਬਹਾਨਾ ਲਾਊਂ ਹੁਣ ਮੈਂ? ਚੱਲ ਕਹਿ ਦੂੰ ਕਿ ਮੈਂ ਯਾਰਾਂ ਦੋਸਤਾਂ ਨਾਲ ਜਾ ਕੇ ਆਉਣਾ।
ਮਰ ਜਾਣਾ ਨਾ ਰੋਜ਼ ਆਓ ਆਉਂਦਾ ਤੁਰਿਆ, ਪਤਾ ਨਹੀਂ ਕਿੱਥੇ ਜਾਂਦਾ ਸਿਖਰ ਦੁਪਹਿਰੇ। ਆ ਗਿਆ।
ਆ ਗਿਆ। ਹਾਂ, ਇੱਥੇ ਬਹਿ ਗਈ।
ਬੈਠ ਗਈ ਮੈਂ, ਅੰਦਰ ਲਾਈਟ ਨਹੀਂ ਸੀਗੀ, ਗਲੀ 'ਚ ਬਹਿ ਗਈ, ਮੈਂ ਕਿਹਾ ਹਵਾ ਲੱਗ ਜੂ। ਹੋਰ ਨਾ ਮੈਨੂੰ ਐਂ ਦੱਸ, ਤੂੰ ਸਿਖਰ ਦੁਪਹਿਰੇ ਰੋਜ਼ ਇੱਧਰ ਕਿੱਧਰੋਂ ਆਉਣਾ ਹੁੰਦਾ?
ਖੇਤੋਂ ਆਇਆ, ਹੋਰ ਕਿੱਧਰੋਂ ਆਇਆ?
ਖੇਤੋਂ ਆਇਆ, ਦਾਤੀ ਤਾਂ ਅੰਦਰ ਪਈ ਐ, ਜੇ ਖੇਤ ਜਾਣਾ ਦਾਤੀ ਨਾਲ ਲੈ ਕੇ ਜਾਏਂਗਾ ਤੂੰ?
ਉਹ ਦਾਤੀ ਕਸੀਆ ਕਹਾੜੀ ਖੇਤ ਤੋਂ ਰੱਖ ਨਹੀਂ ਸਕਦਾ ਮੈਂ, ਫਸਲ ਦੇ ਵਿੱਚ ਸੱਟਿਆ ਉੱਥੇ।
ਤੇ ਫਿਰ ਖੇਤ ਤਾਂ ਇੱਧਰ ਦੀ ਐ, ਇੱਧਰ ਦੀ ਤੂੰ ਕਿੱਧਰ ਦੀ ਆਇਆ?
ਫਿਰ ਤਾਹਾਂ ਦੀ ਆ ਗਿਆ ਮੈਂ ਉੱਪਰਲੀ ਪਹੀ।
ਅੱਛਾ, ਕਿਉਂ ਤੂੰ ਬਾਹਲੇ ਉਹ ਕੈਪਸੂਲ ਕੂਪਸੂਲ ਖਾਨਾ, ਤਾਕਤ ਦੇ ਬਾਹਲੀ ਜਾਨ ਪਈ ਪਈ ਐ ਤੇਰੇ 'ਚ।
ਹਾਏ ਕੰਜਰਾਂ ਦੀ ਹੋਰ ਹੀ ਮਰੀ ਜਾਂਦੀ ਐ।
ਮੈਂ ਤਾਂ ਕੰਜਰਾਂ ਦੀ ਆਪੀ ਆ। ਬੇ ਮੇਰੀ ਗੱਲ ਸੁਣ, ਐਵੇਂ ਕਾਹਤੋਂ ਗਲੀਆਂ 'ਚ ਭੌਂਕਦਾ ਫਿਰਦਾ? ਮੈਂ ਨਾ ਕੱਲ੍ਹ ਉਹ ਦੇਖ ਰਹੀ ਤੀ, ਫੋਨ ਦੇਖ ਰਹੀ ਤੀ, ਫੋਨ 'ਚ ਐਂ ਦੱਸੀ ਜਾਂਦੇ ਸੀ ਵੀ ਦੁਸਹਿਰੇ ਤੋਂ ਲੈ ਕੇ ਦੀਵਾਲੀ ਤੱਕ ਹਨਾ ਆਪਦੇ ਘਰ ਦੇ ਅੰਦਰ ਹੀ ਰਹੋ, ਕਹਿੰਦੇ ਟੂਣੇ ਟਾਮਣ ਬਾਹਲੇ ਕਰਦੇ ਆ ਲੋਕ।
ਹੂੰ ਹੂੰ ਆ ਟੂਣਾ ਕਰ ਦੂ ਤੇਰੇ ਤੇ, ਕਿਤੇ ਹੋਰ ਨਾ ਕਰ ਦੇ।
ਕਹਿੰਦੇ ਤੂੰ ਸੁਣ ਤਾਂ ਲੈ ਪੂਰੀ ਗੱਲ।
ਹਾਂ
ਕਹਿੰਦੇ ਜਿਵੇਂ ਹੁਣ ਆਪਾਂ ਆਪਣੇ ਖੇਤ ਨੂੰ ਚਰਸਤਾ ਜਾਂਦਾ, ਚਰਸਤਾ ਨਾ ਟੱਪੋ, ਚਰਸਤੇ 'ਚ ਨਿੰਬੂ ਪਿਆ ਹੋਵੇ ਹਨਾ, ਕੁਛ ਹੋਰ ਪਿਆ ਹੋਵੇ, ਕਹਿੰਦੇ ਹੱਥ ਨਾ ਲਾਓ, ਢਾਲੇ ਪਏ ਹੋਣ ਉਹਨੂੰ ਚੱਕੋ।
ਹਾਂ ਹੂੰ
ਹਾਂ ਹੋਰ
ਅੱਛਾ ਜੀ, ਮੈਂ ਤਾਂ 20 ਵਾਰੀ ਨਿੰਬੂ ਚੱਕ ਕੇ ਨਿਚੋੜੇ ਨੇ, 20 ਵਾਰੀ ਪੀਤੇ, ਮੈਨੂੰ ਤਾਂ ਕੁਛ ਨਹੀਂ ਹੋਇਆ। ਮੈਂ ਢਾਲੇ ਜਾ ਕੇ ਜੇਬ ਚ ਪਾ ਲੈਣਾ, ਬੌਕਰ ਲੈ ਜਾਣਾ ਖੇਤ ਤੋਂ, ਕੋਠੇ ਕੋਲੋਂ ਸੰਭਰ ਦੇਣਾ।
ਬੇਬਸ ਤਾਂ ਹੀ ਤਾਂ ਤੇਰੇ ਕੰਮ 'ਚ ਕੋਈ ਬਰਕਤ ਨਹੀਂ ਹੈਗੀ, ਐਵੇਂ ਮਾਰੀ ਜਾਂਦੇ।
ਆਹ ਬਰਕਤ ਨਹੀਂ ਹੈਗੀ।
ਐਵੇਂ ਨਾ ਸਿਖਰ ਦੁਪਹਿਰੇ ਟਿਕ ਜਿਆ ਕਰ, ਕਹਿੰਦੇ ਭੂਤਾਂ ਦਾ ਟਾਈਮ ਹੁੰਦਾ ਸਿਖਰ ਦੁਪਹਿਰੇ ਤੇ 12 ਵਜੇ ਤੋਂ ਬਾਅਦ ਮਰੀ ਜਾਂਦਾ।
ਭੂਤ ਮੈਂ ਮੇਰੇ ਕੋਲੇ ਭੂਤ ਆ ਕੇ ਮਰਨਾ ਭੂਤ ਨੇ ਹੈ।
ਚੱਲ ਉਹ ਤਾਂ ਤੂੰ ਸਾਰੀਆਂ ਗੱਲਾਂ ਛੱਡ, ਤੈਨੂੰ ਪਤਾ ਅੱਜ ਕੀ ਹੈ?
ਕੀ ਹੈ ਫਿਰ ਦੁਸਹਿਰਾ ਮੈਂ ਕੀ ਕਰਾਂ?
ਦੁਸਹਿਰਾ ਅੱਜ। ਤੂੰ ਕੀ ਕਰੇ? ਮੈਂ ਤੂੰ ਮੈਨੂੰ ਦੁਸਹਿਰਾ ਦਿਖਾ ਕੇ ਲਿਆ।
ਲੈ, ਦੁਸਹਿਰਾ ਦਿਖਾਉਣ ਦਾ ਕਿੱਥੇ ਟਾਈਮ ਹੈ, ਮੈਂ ਤਾਂ ਖੇਤ ਸਪਰੇਅ ਕਰਨੀ ਹੈ ਹਲੇ।
ਕਿਹੜੀ ਸਪਰੇਅ?
ਉਹ ਝੋਨੇ ਨੂੰ ਉਹ ਪੈ ਰਿਹਾ ਆਹ ਹਲਦੀ ਵਾਲਾ ਰੋਗ ਜਾ।
ਤੇਰੀ ਰੋਜ਼ ਕਿਹੜੀ ਸਪਰੇਅ ਹੁੰਦੀ ਆ?
ਕਦੇ ਖੇਤ ਜਾ ਕੇ ਦੇਖਿਆ ਤੈਂ?
ਖੇਤ ਮੈਂ ਕੀ ਕਰਨਾ?
ਤੇ ਫੇਰ ਤੈਨੂੰ ਪਤਾ ਤਾਂ ਹੈ ਨਹੀਂਗਾ।
ਤੂੰ ਕਦੇ ਰਸੋਈ ਦਾ ਕੰਮ ਕੀਤਾ?
ਫਿਰ ਇਹੀ ਤਾਂ ਮੈਂ ਕਹਿਣਾ ਵੀ ਜਨਾਨੀਆਂ ਰਸੋਈ 'ਚ ਕੰਮ ਕਰਦੀਆਂ ਨੇ, ਬੰਦੇ ਖੇਤ ਕੰਮ ਕਰਦੇ ਨੇ। ਮੈਨੂੰ ਪਤਾ ਖੇਤ ਦੇ ਕੰਮ ਦਾ।
ਹੁਣ ਤੂੰ ਮੈਨੂੰ ਐਂ ਦੱਸ, ਦੁਸਹਿਰਾ ਦਿਖਾ ਕੇ ਲਿਆਏਂਗਾ?
ਮੇਰੇ ਕੋਲ ਟਾਈਮ ਹੈ ਨਹੀਂ ਨਾ, ਮੈਂ ਹੋਣਾ ਟਾਈਮ ਨਾ ਫੇਰ ਹੈ। ਮੈਂ ਤਾਂ ਜਾ ਕੇ ਖੇਤ ਜਾਣਾ, ਸਪਰੇਅ ਕਰਕੇ ਆਉਣਾ।
ਇੱਕ ਦਿਨ ਨਾਲ ਕਿਧਰੇ ਨਹੀਂ ਤੇਰੀ ਸੁੰਡੀ ਵੱਧਦੀ, ਐਂ ਕਾਹਤੋਂ ਕਰਦਾ? ਹਲਦੀ ਹੁਲਦੀ ਕੁਛ ਨਹੀਂ ਵੱਧ।
ਫਸਲ ਨਾ ਘੰਟੇ ਘੰਟੇ ਬਾਅਦ ਭਾਲਦੀ ਹੈ ਕੇਅਰ, ਤੈਨੂੰ ਐ ਪਤਾ ਉਹਦੀ ਨਿਗਾਹ ਰੱਖਣੀ ਪੈਂਦੀ ਹੈ।
ਉੱਥੇ ਹੀ ਮੰਜਾ ਡਾਹ ਲੈ, ਉੱਥੇ ਹੀ ਭਜਾ ਦਿਆ ਕਰੂ ਟਿਫਨ, ਉੱਥੇ ਹੀ ਰਹਿ ਪੈ ਖੇਤ।
ਸਿੱਧਾ ਹੀ ਕਹਿੰਦੇ ਵੀ ਘਰੇ ਨਾ ਆਇਆ ਕਰ।
ਫਿਰ ਹੋਰ ਕੀ, ਜਿਹੜੇ ਤੇਰੇ ਲੱਛਣ ਆ, ਘਰੇ ਵੀ ਨਾ ਵੜਿਆ ਕਰ ਲੈ ਕੇ ਨੀ ਕਿਤੇ।
ਲੱਛਣ ਨੂੰ ਦੱਸ ਮੈਂ ਕੀ ਕਰਤਾ?
ਤੂੰ ਮੈਨੂੰ ਐਂ ਦੱਸ, ਜਦੋਂ ਵਿਆਹ ਕੇ ਲੈ ਕੇ ਆਇਆ ਸੀ ਸਿਰਫ ਉਸ ਸਾਲ ਦੁਸਹਿਰਾ ਦਿਖਾਇਆ ਸੀ, ਉਦੋਂ ਬਾਅਦ ਮੈਨੂੰ ਪਤਾ ਵੀ ਨਹੀਂ ਵੀ ਦੁਸਹਿਰਾ ਕਿੱਥੇ ਲੱਗਦਾ।
ਫਿਰ ਤੂੰ ਕੱਲੀ ਵਗ ਜਾ,
ਆ ਦੁਸਹਿਰੇ ਤੇ ਉਹ ਤੇਰੇ ਨਾਲ ਕਿਹੜਾ ਮੱਥਾ ਮਾਰੇ ਮੁਸਕਦਾ ਘਰ।
ਨਾਲ ਤੂੰ ਭਾਲਦੀ ਐ। ਬੋਲ ਹੀ ਦੇਖ ਕੇ ਮੈਂ ਚਬਰ ਚਬਰ ਨਾ। ਇਹਨੂੰ ਐ ਪੁੱਛਣ ਵਾਲਾ ਹੋਵੇ ਵੀ ਦੁਸਹਿਰਾ ਮੈਂ ਤੈਨੂੰ ਦਿਖਾ ਕੇ ਲਿਆਉਂ, ਮੈਂ ਦਿਖਾ ਕੇ ਲਿਆਉਂਗਾ ਜਾ ਕੇ ਲਾਭੋ ਨੂੰ। ਦੋਨੇ ਜਾਣੇ ਚੋਲ ਮੋਲ ਕਰਾਂਗੇ, ਨਾਲੇ ਦੁਸਹਿਰਾ ਦੇਖਾਂਗੇ, ਨਾਲੇ ਰਾਵਣ ਦੇਖਾਂਗੇ, ਉਹ ਵੀ ਬਹੁਤ ਆਨੰਦ ਮਾਣਾਂਗੇ ਉੱਥੇ ਜਾ ਕੇ। ਵੜ ਗਈ ਅੰਦਰ। ਲੈ ਹੁਣ ਚੱਲਦੇ ਹਾਂ ਆਪਾਂ ਖੇਤ ਦਾ ਬਹਾਨਾ ਦਿੱਤਾ ਲਾ, ਲਾਭੋ ਨੂੰ ਲੈ ਕੇ ਦੁਸਹਿਰਾ ਦੇਖਣ। ਟੈਂ ਟੈਂ ਟੈਂ।
ਇਹ ਜੀ, ਕਿੱਥੇ ਜਾ ਰਹੇ ਹੋ?
ਹੂੰ। ਖੇਤ ਜਾਣਾ ਮੈਂ, ਕਿੱਥੇ ਜਾਣਾ ਸੀ?
ਉਹ ਮੈਂ ਨਾ ਇਹ ਕਹਿੰਦੀ ਸੀ, ਮੈਂ ਤਿਆਰ ਹੋ ਗਈ, ਮਾੜਾ ਜਿਹਾ ਮੈਨੂੰ ਅੱਡੇ 'ਤੇ ਛੱਡ ਆਉਂਗੇ?
ਤੂੰ ਕਿੱਥੇ ਜਾਣਾ?
ਮੈਂ ਦੁਸਹਿਰਾ ਦੇਖਣ ਜਾ ਰਹੀ ਹਾਂ ਪਿੰਡ, ਮੰਮੀ ਹੋਰਾਂ ਦਾ ਫੋਨ ਆਇਆ ਸੀ। ਬਾਈ ਜੀ।
ਓਏ ਇੱਥੇ ਦੇਖਿਆ ਹੀ ਦੁਸਹਿਰਾ, ਪਿੰਡ ਜਾਣਾ ਇਹਨੇ ਦੁਸਹਿਰਾ ਦੇਖਣ।
ਕੋਈ ਨਾ, ਤੂੰ ਕਿਤੇ ਜਾਣ ਵੀ ਨਹੀਂ ਦਿੰਦਾ ਹੈਗਾ, ਫੇਰ ਕੀ ਹੈ ਜੇ ਇੱਕ ਦਿਨ ਉੱਥੇ ਵਗ ਜੂੰਗੀ।
ਦੇਖੀ ਹੁਣ ਤੂੰ ਐਂ ਦੇਖ ਲੈ ਵੀ 5 ਕੁ ਵਜੇ ਦੁਸਹਿਰਾ ਗਾ, 2-2:30 ਵੱਜ ਗਏ ਹਨਾ, ਵੀ 2-2.5 ਘੰਟੇ ਦੀ ਕੀ ਗੱਲ ਆ ਗਈ, ਦੁਸਹਿਰਾ ਦੇਖ ਕੇ ਉਹਦੀ ਬੱਸ ਚੜ੍ਹਿਆ ਮੈਂ।
ਹੂੰ। ਇੱਥੇ ਦੁਸਹਿਰਾ ਨਹੀਂ ਲੱਗਦਾ ਤੁਹਾਡੇ ਕੋਈ? ਲੈਦੇ ਹੀ ਦੁਸਹਿਰਾ ਲੱਗਦਾ?
ਹਾਂਜੀ, ਲੈਦਾ ਲੱਗਦਾ, ਉੱਥੇ ਦੋ ਰਾਵਣ ਲੱਗਦੇ ਨੇ।
ਅੱਛਾ।
ਹੂੰ, ਵਗ ਜਾ।
ਉਹ ਕੀ ਕਰੇਂਗੀ ਯਾਰ, ਇੱਥੇ ਦੇਖ ਲੈ ਦੁਸਹਿਰਾ।
ਪਰ ਐਂ ਕਾਹਤੋਂ ਕਰਦਾ ਹੁੰਦਾ? ਦੇਖ ਕੇ ਤੂੰ ਹੀ ਉਹ ਸੱਗੀ ਨਾਲ ਪਰਾਂਦਾ ਕਰ ਰੱਖਿਆ ਹੈਗਾ ਵੀ ਲੜ ਨਾਲ ਬੰਨ ਕੇ ਫਿਰੀ ਚੱਲ, ਮੈਨੂੰ ਕਿਤੇ ਨਿਕਲਣ ਵੀ ਨਹੀਂ ਦਿੰਦਾ ਹੈਗਾ ਤੂੰ ਤਾਂ।
ਵਗ ਜਾਣ ਦੇ, ਐਂ ਕਾਹਤੋਂ ਕਰਦਾ? ਜਦੋਂ ਤੂੰ ਖੇਤੋਂ ਮੁੜ ਕੇ ਆਏਂਗਾ ਉਦੋਂ ਮੈਂ ਮੁੜ ਆਊਂ ਘਰੇ, ਪੱਕੀ ਗੱਲ ਆ, ਬਾਅਦ ਸਹੁੰ ਲੱਗੇ ਵੱਡੇ ਬਾਬੇ ਦੀ, ਵਗ ਜਾਣ ਦੇ।
ਫਿਰ ਤੂੰ ਮੁੜ ਕੇ ਕਿੱਥੇ ਆਏਂਗੀ ਅੱਧੀ ਰਾਤ ਨੂੰ? ਜਾਂ ਤਾਂ ਫਿਰ ਰਹਿ ਜੀ ਉੱਥੇ।
ਨਾ ਮੈਂ ਨਾ ਰਹਿੰਦੀ ਨਹੀਂ ਹੈਗੀ। ਮੇਰੀ ਗੱਲ ਸੁਣ ਹਨਾ, 5 ਵਜੇ ਰਾਵਣ ਨੂੰ ਉਹ ਕਰ ਦਿੰਦੇ ਨੇ, ਅੱਗ ਲਾ ਦਿੰਦੇ ਨੇ ਹਨਾ, ਅੱਗ ਲਾ ਕੇ ਬਸ ਵੀ 5:30, 5:30 ਵਾਲੀ ਬੱਸ ਚੜ੍ਹ ਜੂ ਮੈਂ ਉੱਧਰੋਂ, 6 ਵਜੇ ਨੂੰ ਆਪਣੇ ਪਿੰਡ ਆ ਜੂ।
ਹੂੰ।
ਹੋ ਅੱਧਾ ਘੰਟਾ ਦਾ ਲੱਗਦਾ।
ਓਹੋ, ਮੇਰੀ ਗੱਲ ਸੁਣ, ਤੂੰ ਜਾਏਂਗੀ ਤਾਂ ਹੈਗੀ, ਹੁਣ ਉੱਥੇ ਰਹਿ ਜੀ, ਤੜਕੇ ਆ ਜੀ, ਹਨੇਰੇ ਨਾ ਭੱਜੀ।
ਹਾਂ।
ਮੈਂ ਤੈਨੂੰ ਐ ਕਹਿਣਾ, ਐਵੇਂ ਸ਼ਾਮ ਨੂੰ ਫਿਰ ਮੈਂ ਵੀ ਕਈ ਵਾਰੀ ਬੈਠਾ ਹੋਵਾਂ ਕਿਤੇ, ਔਖਾ ਹੋ ਜਾਊਗਾ ਲੈ ਕੇ ਆਉਣਾ।
ਚੰਗਾ ਜੀ।
ਆਹੋ, ਚੱਲ ਚੰਗਾ, ਮੈਂ ਜਾਣਾ। ਚੰਗਾ ਫਿਰ, ਮੈਂ ਲੇਟ ਹੋ ਜੂ ਖੇਤ। ਮੈਂ ਉਹ ਲੈ ਜੀ, ਇਹ ਚੋਂ ਚੱਕ ਕੇ ਪਏ ਹੈਗੇ, ਮੈਂ ਸਪਰੇਅ ਕਰਨੀ ਆ।
ਤੈਨੂੰ ਕੀ ਪਤਾ ਡੱਡੂ ਕਿੱਥੇ ਕਿੱਥੇ ਪਾਣੀ ਪੀਂਦੇ ਨੇ ਡੱਡੀਆਂ। ਹਾਂ, ਜਾਂਬਲੇ ਫਿਰਦਾ, ਵਗ ਜਾ ਖੇਤ ਤੇ ਇੱਥੋਂ ਮੈਂ ਕੀ ਲੈਣਾ। ਹਾਏ ਮੈਂ ਮਰ ਜਾ, ਅੱਜ ਤਾਂ ਮੈਂ ਮੋਰਨੀ ਵਾਲੇ ਕਾਂਟੇ ਪਾ ਕੇ ਜਾਊਂ ਮੇਲੇ 'ਚ। ਪਰਸ ਕਿੱਥੇ ਆ ਭਾਲਾ? Purse purse purse.
ਲੈ ਆ ਤਾਂ ਵਧੀਆ ਹੋ ਗਿਆ, ਕਹਿੰਦੀ ਮੈਂ ਪੇਕੇ ਜਾਣਾ। ਉਹ ਵਧੀਆ, ਅੱਜ ਮੋਟਰ ਤੇ ਲਾਵਾਂਗੇ ਪੈਗ। ਇਹਨੂੰ ਮਨਾਉਣ ਦੇ ਉੱਥੇ ਦੁਸਹਿਰਾ, ਆਪਾਂ ਮਨਾਵਾਂਗੇ ਖੇਤ। ਤਾਂ ਸਵਾਦ ਹੀ ਆ ਗਿਆ।
ਲੈ ਲਾਭੋ ਨੂੰ ਫੋਨ ਕਰਦੇ ਹਾਂ ਹਨਾ। ਹੈਲੋ, ਹਾਂ ਲਾਭੋ, ਹਾਂ ਮੈਂ ਤਾਂ ਤਿਆਰ ਹੋ ਗਿਆ ਬਸ। ਹਾਂ ਹਾਂ ਹਾਂ, ਤਿਆਰ ਹਾਂ ਮੈਂ, ਤੂੰ ਛੇਤੀ ਐਂ ਕਰ, ਹਾਂ ਤਿਆਰ ਹੋ ਕੇ ਅੱਡੇ 'ਤੇ ਆ ਜਾ। ਹਾਂ ਹਾਂ, ਇਕੱਠੇ ਵਕਤ ਚੱਲਾਂਗੇ ਬਸ। ਉਹ ਲਾ ਤਾ ਬਹਾਨਾ, ਇਹਨੂੰ ਬੜਾ ਪਤਾ ਲੱਗਦਾ ਹੈ, ਅੰਦਰ ਬੈਠੀ ਹੈ। ਚੱਲ ਠੀਕ ਹੈ, ਚੰਗਾ। ਲੈ ਵੀ ਬਣ ਗਈ ਗੱਲ ਹੈਂ।
ਮੈਂ ਤੁਹਾਨੂੰ ਐਂ ਕਹਿੰਦੀ ਸੀ ਜੀ, ਤੁਸੀਂ ਸਪਰੇਅ ਕਰਨ ਪੱਗ ਬੰਨ੍ਹ ਕੇ ਜਾਓਗੇ?
ਹਾਂ, ਉਹ ਹੋਰ ਪੱਗ ਤਾਂ ਬੰਨਣੀ ਪਊਗੀ। ਆ ਜਿਹੜੀ ਭੁੰਡੀ ਜਿਹੀ ਨਹੀਂ ਫਿਰਦੀ ਅੱਜ ਕੱਲ੍ਹ ਦੀ ਆਹ, ਇਹ ਮੇਰੇ ਸਾਲੇ ਦੀ ਨਾ ਸਿਰ 'ਚ ਵੜ ਜਾਂਦੀ ਹੈ, ਫਿਰ ਨਿਕਲਦੀ ਨਹੀਂ, ਖੁਰਕ ਜੀ ਹੋਈ ਜਾਂਦੀ ਹੈ।
ਹਾਂ। ਅੱਛਾ, ਟੌਰ ਤਾਂ ਦੇਖੀ ਤੁਸੀਂ ਐਂ ਕੱਢੀ ਜਿਵੇਂ ਕਿਤੇ ਜਾਣਾ।
ਹਾਂ। ਓਏ ਟੌਰ ਨੂੰ ਦੱਸ ਕੀ, ਪੁਰਾਣੀ ਪੱਗ ਹੈ, ਪੁਰਾਣੇ ਕੱਪੜੇ ਐ।
ਮੈਨੂੰ ਤਾਂ ਥੋੜੀ ਐਂ ਨਹੀਂ ਸਮਝ ਆਉਂਦੀ ਨਾ ਮੱਚਦੇ ਕਾਹਨੂੰ ਹੋ। ਮੈਂ ਤਾਂ ਐਂ ਕਹਿਣ ਲੱਗੀ ਸੀ ਰੋਟੀ ਟੁੱਕ ਬੰਨਿਆ ਪਿਆ, ਝੋਲੇ ਚੱਕ ਕੇ ਲੈ ਜੀ।
ਜੋ ਮਿਰਚਾਂ ਖਾ ਕੇ ਜੰਮਿਆ ਤੇਰੀ ਮਾਂ ਨੇ ਤੈਨੂੰ।
ਬੋਲ ਹੀ ਦੇ ਕਿਵੇਂ ਆ ਸੁੱਡਲ ਜੀ, ਬੋਲਣ ਦੀ ਅਕਲ ਨਹੀਂ ਤੈਨੂੰ ਸਿਖਾਈ ਕਿਸੇ ਨੇ।
ਮੈਨੂੰ ਕਿਹਨੇ ਅਕਲ ਸਿਖਾਉਣੀ ਹੈ? ਤੇਰੇ ਲੜ ਲੱਗੀ ਤੇਰੇ ਵਾਂਗੂ ਹੀ ਬੋਲਣਾ।
ਊਂ ਮਾਰੀ ਜਾਨੀ ਐ।
ਮੈਂ ਮਾੜਾ ਜਿਹਾ ਲੱਭ ਕੇ ਘਰੇ ਜਾ ਕੇ ਆਉਣੀ ਹੈ, ਠੀਕ ਹੈ? ਘਰੇ ਧਿਆਨ ਰੱਖੀ, ਨਾਲ ਜੇ ਮਗਰੋਂ ਗਿਆ ਤਾਂ ਜਿੰਦਾ ਲਾ ਜੀ।
ਲਾਭੋ ਕੇ ਘਰੇ ਕੀ ਕਰਨ ਜਾਂਦੀ ਹੁਣ ਤੂੰ?
ਕੰਮ ਹੈ ਮੈਨੂੰ ਛੋਟਾ ਜਿਹਾ ਕੋਈ, ਪੁੱਛ ਕੇ ਆਉਣੀ ਆ ਉਹ ਤੋਂ ਮੈਂ।
ਮੇਰੇ ਸਾਲੇ ਦੀ ਉਹਨਾਂ ਦੇ ਘਰੇ ਕੀ ਲੈਣ ਜਾਂਦੀ ਹੋਈ, ਕਿਤੇ ਹੋਰ ਹੀ ਨਾ ਪੰਗਾ ਪੈ ਜੇ। ਚੱਲ ਐਂ ਕਰੋ, ਟੱਪ ਚੱਲ।
ਦੇਖੀ ਤਾਂ ਸਹੀ, ਸਾਰੇ ਦੁਸਹਿਰੇ 'ਚ ਅੱਜ ਮੈਂ ਹੀ ਸੋਹਣੀ ਲੱਗਣਾ।
ਕਿਵੇਂ ਨੀ ਲੱਭ?
ਵਧੀਆ, ਕਿੱਧਰ ਫਿਰਦੀ ਆ? ਨੀ ਲਿਬੜੀ ਹੋਈ ਬੜੀ ਬੈੱਡ ਤੇ ਕਾਹਤੋਂ ਪੈ ਗਈ?
ਹਾਏ ਹਾਏ, ਇੰਨੀ ਵੀ ਨਹੀਂ ਲਿਬੜੀ ਹੋਈ, ਮਾੜੀ ਮੋਟੀ ਲਿਬੜੀ ਹੋਈ ਆ।
ਹਾਂ।
ਨੀ ਤੂੰ ਦੇਖਾਂ ਨੀ ਐਨਕਾਂ ਸੇ ਦੇਖ, ਸ਼ੇਰ ਵਾਲੀਆਂ ਐਨਕਾਂ ਨੀ। ਨੀ ਆਹ ਦੇਖ ਤਾਂ ਲੈ, ਦਿਖਾ ਦੇ ਮਾੜੀ, ਦਿਖਾ ਦੇ ਮਾੜੀ।
ਸੇਰ ਨਾ ਤੂੰ। ਕਿੱਥੇ?
ਭੈਣ ਬਣ ਕੇ, ਭੈਣ ਬਣ।
ਖੜ ਜਾ, ਉਹੀ ਲਿਬੜੇ ਹੱਥ ਲਾਵੇਂਗੀ।
ਨੀ ਤੂੰ ਕਿੱਥੇ ਜਾਨੀ ਹੈ?
ਮੈਂ ਚੱਲੀ ਪੇਕੇ ਦੁਸਹਿਰਾ ਦੇਖਣ।
ਕਿਉਂ ਦੁਸਹਿਰਾ ਦੇਖਣ ਜਾਨੀ ਹੈ?
ਹਾਂ।
ਮੈਂ ਵੀ ਦੇਖੀ, ਆਪਦੇ ਘਰ ਵਾਲੇ ਨੂੰ ਕਿਹਾ ਸੀ, ਡੁੱਬੜਾ ਮੈਨੂੰ ਕਹਿੰਦਾ ਨਾ ਮੈਂ ਤਾਂ ਸਪਰੇਅ ਕਰਦਾ, ਤੇ ਸਪਰੇਅ ਕਰਦਾ ਕਹਿੰਦਾ ਇਹ ਵੀ ਗੱਲ ਠੀਕ ਹੈ, ਝੋਨਾ ਵੀ ਭੈਣੇ ਜ਼ਰੂਰੀ ਹੈ। ਸਾਡੇ ਆੜ੍ਹਤੀਏ ਨੇ ਤਾਂ ਐਤਕੀ 2 ਲੱਖ ਸਾਡੇ ਸਿਰ ਤੋੜਤਾ, ਕੀ ਕਰਾਂ?
ਚੰਗਾ ਫਿਰ, ਮੇਰੇ ਨਾ ਬੱਸ ਦਾ ਟਾਈਮ ਹੋ ਰਿਹਾ ਪਹਿਲੀ ਬੋਲਣ ਫੇਰ।
ਖੜ ਜਾ ਭੈਣੇ 2 ਮਿੰਟ, ਤੇਰੇ ਕੋਲ ਢਿੱਡ ਹੌਲਾ ਕਰਨ ਆਈ ਆ। ਹੈਂ, ਐ ਮੈਂ ਤਾਂ ਰੋਟੀ ਵਿਚਾਲੇ ਛੱਡ ਕੇ ਆਈ ਤੇ ਮੈਂ ਮਿਲ ਕੇ ਆਉਣੀ ਹੈ।
ਫਿਰ ਕਸੂਤਾ ਟਾਈਮ ਆ ਤੇਰਾ, ਇਹ ਤੂੰ ਟਾਈਮ ਤੇ ਦੇਖ ਲੈ, ਕਸੂਤਾ ਬੜੀ ਮੇਰੇ ਬੱਸ ਲੰਘ ਜੂ।
ਕੋਈ ਨਾ, ਐ ਨਹੀਂ ਲੰਘਦੀ ਹੁੰਦੀ। 4:15 ਵਾਲੀ ਬੱਸ ਕਹਿਣੀ ਆ ਤੂੰ?
ਨਾ ਨਾ ਨਾ, ਆਪ ਦੇ ਲਈ ਜਾਊਂ 2:45 ਵਾਲੀ।
ਹਾਂ, ਫੇਰ ਉਹ ਤਾਂ ਲੇਟ ਹੈ, 4:15 ਵਜੇ ਆਊਗੀ ਅੱਜ। ਮੈਂ ਅੱਡੇ ਤੇ ਗਈ ਸੀਗੀ ਨਿੰਬੂ ਫੜਨ, ਉਹਨੂੰ ਦੱਸਿਆ ਸੀਗਾ ਮੈਨੂੰ ਉਹਨੇ ਭਾਈ ਨੇ, ਕਹਿੰਦਾ ਉਹ ਬੱਸ ਲੇਟ ਹੈ ਅੱਜ।
ਅੱਛਾ।
ਹੈਂ, ਤੇ ਫਿਰ ਤੂੰ ਕੀ ਲੈ ਕੇ ਆਏਂਗੀ ਦੁਸਹਿਰੇ ਤੋਂ?
ਹੂੰ। ਦੁਸਹਿਰੇ ਤੇ ਕੀ ਹੁੰਦਾ, ਬਸ ਰਾਵਣ ਨੂੰ ਅੱਗ ਲਾਉਂਦੇ ਦੇਖਿਓ। ਮੈਂ ਵਗ ਜਾ ਹੁਣ ਫਿਰ।
ਮੈਂ ਤਾਂ ਭੈਣੇ ਤੂੰ ਤੈਨੂੰ ਸਹੀ ਦੱਸਾਂ, ਅੱਜ ਤੋਂ 15 ਸਾਲ ਪਹਿਲਾਂ ਪਹਿਲੀ ਪਹਿਲੀ ਵਾਰ ਦਿਖਾ ਕੇ ਲਿਆਇਆ ਸੀ ਜਦੋਂ ਸਾਡਾ ਵਿਆਹ ਹੋਇਆ ਹੋਇਆ ਸੀਗਾ ਉਦੋਂ ਤਾਂ।
ਹੂੰ। ਤੈਨੂੰ ਮੈਂ ਬੜੀ ਪੁੱਛਿਆ ਵੀ ਤੂੰ ਮੈਨੂੰ ਆਪਦੀ ਜ਼ਿੰਦਗੀ ਦੀ ਕਹਾਣੀ ਸੁਣਾ, ਭੈਣ ਬਣ ਕੇ ਮੈਨੂੰ ਬਾਅਦ ਜਾਂਦਾ, ਮੈਂ ਲੇਟ, ਫੇਰ ਗੱਲਾਂ ਮਾਰਾਂਗੇ, ਆ ਜਾ ਚੱਲੀਏ।
ਕੋਈ ਨਾ, 2 ਕੁ ਮਿੰਟ ਤਾਂ ਖੜ ਜਾਂਦੇ,
ਕੋਈ ਨਾ, ਫੇਰ ਦੇਖਾਂਗੇ, ਤੂੰ ਚੱਲ ਚੱਲ।
ਬਾਹਲੀ ਕਾਹਲੀ ਲੱਗਦੀ ਹੈ ਭੈਣੇ ਤੈਨੂੰ ਤਾਂ।
ਬਸ ਹਾਂ ਤਾਂ ਦੇ ਦੇਖ ਤਾਂ ਨਹੀਂ।
ਹੂੰ ਐਂ ਕਿਵੇਂ ਦੇਖ ਲੂ ਕੋਈ, ਫਿਰ ਆਪਾਂ ਡਰਦੇ ਆ ਕਿਸੇ ਤੋਂ।
ਡਰਦਾ ਤਾਂ ਮੈਨੂੰ ਪਤਾ, ਮਿੰਟ ਚ ਤਾਂ ਤੇਰਾ ਮੂੰਹ ਦੇ ਵਿੱਚ ਨਿਕਲਣ ਵਾਲਾ ਹੋ ਜਾਂਦਾ।
ਆਹ ਨਿੱਕਾ ਨਾਲਾ ਹੋ ਜੂ ਮੂੰਹ ਤਾਂ।
ਹਾਏ ਹਾਏ, ਮੈਂ ਮਰ ਜਾ, ਆਉਣਗੇ ਕੀ ਕਰਨਾ।
ਕਿਉਂ, ਕੀ ਹੋ ਗਿਆ? ਇਹਨੂੰ ਕਿਹੜਾ ਪਤਾ ਲੱਗਣਾ ਹੈ? ਬੋਲੀ ਨਾ।
ਕੁਲਵੰਤ ਨਹੀਂ ਹੈਗਾ ਇਹ?
ਲੰਘ ਗਿਆ।
ਲੈ
ਮੈਨੂੰ ਨੀ ਪਤਾ, ਮੈਂ ਨੀ
ਪਿੱਛੇ ਨਾ ਝਾਕੀ, ਪਿੱਛੇ ਨਾ ਝਾਕੀ, ਬਸ
ਭਰਜਾਈ ਨੂੰ ਤਾਂ ਮੇਲਾ ਦਿਖਾਉਣ ਲਿਆਇਆ ਹੈ।
ਦੇਖ, ਤੂੰ ਦੇਖ, ਮਗਰ
ਲੰਘ ਜਾਣ ਦੇ।
ਚੱਲ।
ਮੁੜ ਕੇ ਦੇਖ ਲਾ।
ਵਗ ਗਿਆ, ਵਗ ਗਿਆ, ਬਸ ਲੰਘ ਗਿਆ, ਲੰਘ ਗਿਆ, ਲੰਘ ਗਿਆ। ਆਪਾਂ ਹੈਂ ਦੀ ਹੋ ਜਾਣਾ, ਤਾਹਾਂ ਦੀ ਹੋ ਜਾਂਦੇ ਆ। ਚੱਲ ਚੱਲ, ਹੈਂ ਹੋ ਜਾ, ਹੈਂ ਲੰਘ ਚੱਲ।
ਹਾਏ ਵੇ ਰੱਬਾ, ਇਹ ਉਰੇ ਕੀ ਕਰਨ ਆ ਗਿਆ?
ਮੈਂ ਤੈਨੂੰ ਐਂ ਕਹਿ ਕੇ ਆਈ ਸੀ ਵੀ ਪਿੰਡ ਜਾ ਰਹੀ।
ਲੋਕ ਲਾ ਗਿਆ ਲੈ ਮੈਨੂੰ ਲੱਗਦਾ ਹੈ। ਚਾਬੀ ਮੇਰੇ ਕੋਲ, ਦੂਜੀ ਚਾਬੀ ਲਾ ਲੈਣੀ ਆ, ਇੱਥੇ ਪਈ ਹੋਊਗੀ।
ਭਰਜਾਈ ਇੱਥੇ।
ਆਏ ਹਾਏ। ਕਿਵੇਂ ਵੇ ਟਿੰਕ? ਸਤਿ ਸ੍ਰੀ ਅਕਾਲ। ਇੱਥੇ ਮੜੀ ਚਾ
ਮੈਂ ਸਤਿ ਸ੍ਰੀ ਅਕਾਲ। ਇਹ ਤਾਂ ਠੀਕ ਆ, ਤੂੰ ਉਰੇ ਕੀ ਕਰਦੀ ਆ? ਹੁਣ ਤਾਂ ਤੂੰ ਮੇਲੇ 'ਚ ਫਿਰਦੀ ਸੀ।
ਬਸ ਕਿਉਂ ਸੁੱਤੇ ਲਈ ਜਾਂਦਾ ਦਿਨੀ, ਜਿਹਦਾ ਰਾਤ ਨੂੰ ਇਹ ਮੰਨੀ ਗੱਲ। ਮੜੀ ਚਾਬੀ ਲਾ ਕੇ ਦੇ, ਮੈਂ ਤਾਂ ਘਰ ਹੀ ਆ, ਦੇਖੀ ਜਾਲੇ ਝਾੜੀ ਝਾੜਦੀ ਝਾੜਦੀ ਮੈਂ
ਉਹ ਚਾਬੀ ਦਾ ਮੈਂ ਲਾ ਦਿੰਦਾ, ਮੇਰੀ ਗੱਲ ਸੁਣ ਲਾ। ਆ ਥੋੜਾ ਟਾਈਮ ਪਹਿਲਾਂ ਤਾਂ ਮੈਂ ਤੁਹਾਨੂੰ ਦੇਖਿਆ ਕੁਲਵੰਤ ਤੇ ਤੈਨੂੰ ਜਾਂਦੇ ਨੂੰ, ਮੇਲੇ 'ਚ ਨਹੀਂ ਜਾਈ ਜਾਂਦੇ ਤੁਸੀਂ?
ਕਿ ਮੈਂ ਮੇਲੇ
ਤੂੰ ਹੀ ਸੀ ਉਹਦੇ ਨਾਲ, ਹੋਰ ਕੌਣ ਸੀ?
ਤੇ ਬਸ ਕਿਉਂ ਸੁਪਨੇ ਲੈਤੇ ਨੇ? ਮੈਂ ਕੁਲਵੰਤ ਨਾਲ ਕਿੱਥੋਂ ਬਾਗੀ? ਉਹ ਤਾਂ ਖੇਤ ਵਿਚਾਰਾ ਸਪਰੇਅ ਕਰਨ ਗਿਆ, ਕਹਿੰਦਾ ਹਲਦੀ ਪਈ ਪਈ ਆ ਝੋਨੇ ਨੂੰ, ਐ ਨਹੀਂ ਪਤਾ ਕਿਹੀ ਜਿਹੀ ਹੁੰਦੀ ਹੈ ਮੈਨੂੰ। ਕਹਿੰਦਾ ਹਲਦੀ ਪਈ ਪਈ ਹੈਗੀ, ਤੇ ਫਿਰ ਮੈਂ ਦੂਆ ਤੁਹਾਡੇ ਘਰੇ ਬਾਗੀ ਸੀ। ਲਾਭੋ ਦੇਖ ਪੇਕੀ ਗਈ ਆਪਦੇ। ਮੈਂ ਸੋਚਿਆ 2000 ਗੱਲਾਂ ਮਾਰੇ।
ਹਾਂ, ਉਹ ਤਾਂ ਪੇਕੀ ਗਈ ਆ, ਮੈਨੂੰ ਦੱਸ ਕੇ ਗਈ ਹੈਗੀ।
ਹਾਂ, ਮੈਂ ਕਿਹਾ ਦੋ ਗੱਲਾਂ ਮਾਰਿਆ, ਮੈਂ ਕਿਹੜੇ ਵੇਲੇ ਬਾਗੀ? ਤੈਨੂੰ ਸੁਪਨਾ ਸਪਨਾ ਆ ਗਿਆ ਉਹ।
ਕਾਹਨੂੰ ਕਮਾਲ ਹੋ ਗਈ, ਮੈਨੂੰ ਕੀ ਘੱਟ ਦੀਂਦਾਗਾ? ਮੈਂ ਦੇਖਿਆ ਉਹਨੂੰ ਨਾਲ ਤੂੰ, ਪਰ ਸੂਟ ਹੋਰ ਸੀ, ਮਤਲਬ ਤੂੰ ਨਵਾਂ ਸੂਟ ਨਾ ਪਾਇਆ ਹੋਵੇ।
ਕੁਲਵੰਤ ਹੀ ਸੀ। ਤੂੰ ਸੱਚੀ ਕਹਿਣਾ ਵੇ?
ਲੈ ਹੁਣ ਮੈਂ ਝੂਠ ਮਾਰੂੰਗਾ? ਪਹਿਲਾਂ ਮੈਨੂੰ ਐਸ ਤੁਹਾਡਾ ਖੇਤ ਇੱਧਰ ਪੈਂਦਾ ਜਿੱਧਰ ਦੁਸਹਿਰਾ ਲੱਗਦਾ?
ਦੁਸਹਿਰਾ ਕਿੱਥੇ ਲੱਗਦਾ?
ਆਹ ਦੇ ਇੱਧਰ ਆ ਵੱਡੇ ਰੋਡ ਤੇ, ਸਰਸਾ ਰੋਡ ਤੇ।
ਨਾ, ਸਾਡਾ ਖੇਤ ਤਾਂ ਇੱਧਰ ਹੈ।
ਤੇ ਫਿਰ ਉੱਧਰ ਹੀ ਤਾਂ ਜਾਈ ਜਾਂਦੇ ਸੀ ਕੁਲਵੰਤ ਤੇ ਤੂੰ, ਕਿ ਤੂੰ ਨਹੀਂ ਸੀ?
ਸੱਚੀ ਗੱਲ ਹੈ? ਸੱਚੀ ਗੱਲ ਹੈ?
ਉਹ ਮੈਂ ਦੇਖਿਆ ਕਹੀ ਤਾਂ ਜਾਂਦਾ, ਹੁਣ ਮੈਂ ਹੁਣ ਤੈਨੂੰ ਝੂਠ ਥੋੜੀ ਮਾਰੂੰ ਫਿਰ ਵੀ।
ਦੇਖ ਮੇਰੀ ਗੱਲ ਸੁਣ ਟਿੰਕੂ, ਸ਼ੱਕ ਤਾਂ ਮੈਨੂੰ ਵੀ ਹੈ। ਪੱਗ ਬੰਨ ਕੇ ਗਿਆ ਹੈਂ, ਕਣਚਈ ਕਣਚਈ ਕੁਣਚੂਈ ਜੀ ਪੱਗ ਬੰਨ ਕੇ ਗਿਆ ਭਾਈ।
ਹਾਂ, ਪੱਗ ਵੀ ਬੰਨੀ ਸੀ ਉਹਦੇ।
ਉਹ ਕਹਿੰਦਾ ਮੈਂ ਤਾਂ ਜਾਣਾ ਖੇਤ, ਤੇ ਖੇਤ ਪੱਗ ਬੰਨ ਕੇ ਤਾਂ ਬੰਦਾ ਜਾਂਦਾ ਨਹੀਂ ਹੁੰਦਾ। ਜੇ ਇਹ ਗੱਲ ਸੱਚੀ ਹੋਈ, ਠੀਕ ਹੈ, ਅੱਜ ਕੁਲਵੰਤ ਨੂੰ ਕੋਈ ਬਚਾ ਨਹੀਂ ਸਕਦਾ।
ਦੇਖ ਮੈਨੂੰ ਤਾਂ ਐ ਸੀ ਕਿਤੇ ਤੂੰ ਆ, ਚੱਲ ਮੈਂ ਕੀ ਲੈਣਾ, ਮੈਂ ਦੇਖਿਆਗਾ।
ਆਏ ਕਿਵੇਂ ਨਹੀਂ ਲੈਣਾ? ਦੇਖ ਮੇਰੀ, ਨਹੀਂ ਨਹੀਂ, ਮੇਰੀ ਗੱਲ ਸੁਣ ਭਾਈ, ਮੇਰੀ ਗੱਲ ਸੁਣ।
ਚੱਲ ਕੋਈ ਨਹੀਂ, ਚੰਗਾ। ਹਾਂ,
ਤੂੰ ਮਾੜਾ ਜਿਹਾ ਉੱਥੋਂ ਚਾਬੀ ਚੱਕ, 10 ਮਿੰਟ ਬਾਹਰ ਖੋਲ ਕੇ ਅੰਦਰ ਬੈਠ, ਮੈਂ ਹੁਣੀ ਕੱਪ ਚੁੰਨੀ ਬਦਲਣਾ ਕੱਲੀ, ਤੈਨੂੰ ਮੇਰੇ ਨਾਲ ਦੁਸਹਿਰੇ 'ਚ ਜਾਣਾ ਪਊਗਾ।
ਉਹ ਮੈਨੂੰ ਕਾਹਨੂੰ ਪੰਗੇ 'ਚ ਪਾਉਂਦੇ ਆ, ਮੈਨੂੰ ਲੱਗਦਾ ਮੈਨੂੰ ਕੋਈ ਭੁਲੇਖਾ ਨਾ ਪਿਆ ਹੋਵੇ।
ਦੇਖ ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਜੇ ਉਹਦੀ ਜਗ੍ਹਾ ਤੇਰੀ ਜਨਾਨੀ ਹੁੰਦੀ ਫੇਰ ਤੂੰ ਕੀ ਕਰਦਾ?
ਕਿਉਂ ਭਕਾਈ ਮਾਰਦੀ ਆ ਤੇ?
ਤੂੰ ਸੋਚ ਕੇ ਦੇਖ, ਸੋਚ ਕੇ ਦੇਖ, ਘਰ ਬਚਾਉਂਦਾ ਕਿ ਨਾ ਬਚਾਉਂਦਾ ਹੈ?
ਆਹੋ, ਬਚਾਉਂਦਾ। ਚੰਗਾ,
ਫੇਰ ਬਚਾਉਂਦਾ, ਫਿਰ ਤੂੰ ਭਾਈ ਮੇਰੇ ਚਾਬੀ ਲੱਭ, ਚਾਬੀ ਲੱਭ ਕੇ ਬਾਹਰ ਲੈ ਫੜਾ।
ਆ ਲੈ ਫੜ।
ਹਾਂ ਜਾਣਾ ਬੁੱਕ ਵੀ ਕਹਿੰਦੀ ਕਿਸੇ ਹੋਰ ਨਾਲ। ਆ ਜਾ ਮਾੜਾ ਜਿਹਾ ਬੈਠ ਤਾਂ ਅੰਦਰ ਹੈ, ਮੈਂ ਚੁੰਨੀ ਬਦਲ ਲਾਂ।
ਆ ਜਾ, ਆ ਜਾ। ਆ ਦੇਖੀ ਨਾਮ ਵਾਲੇ, ਆ ਦੇ ਨਾਮ ਵਾਲੇ ਛੱਲੇ।
ਓਏ ਲਿਖੇ ਲਿਖਾਏ ਨੇ ਇਹ।
ਨਹੀਂ, ਤੂੰ ਮੇਰਾ ਨਾਮ ਲਿਖ ਦੇਂਗੀ? ਕਿੰਨੇ ਪੈਸੇ ਲਏਂਗੀ?
ਬਾਹਲੀ ਮਹਿੰਗੀ ਆ।
ਕੋਈ ਨਾ, ਘੱਟ ਕਰ ਲੈਣੇ ਆਪਾਂ।
ਤੂੰ ਦੇ ਦੇਂਗਾ 50 ਰੁਪਏ?
ਦੋ ਦੇ 50 ਪੁੱਛ ਲੈ।
ਦੋ ਦੇ 50 ਹੈ? ਨਹੀਂ। ਉਹ ਕੋ ਕਰਦੀ ਆ, ਮੰਨਦੀ ਨਹੀਂ।
ਚੰਗਾ ਤਾਂ ਮੰਨਦੀ ਨਹੀਂ, ਚੱਲ ਚੱਲੀ ਆ ਜਾ।
ਚੱਲ ਆ ਜਾ, ਅੱਗੇ ਆ ਜਾ।
ਆ ਜਾ।
ਉਹ ਮੇਰੀ ਗੱਲ ਸੁਣ ਪਰੇ, ਮੈਂ ਤੈਨੂੰ ਐਂ ਕਹਿੰਦਾ ਸੀਗਾ, ਉਹ ਮੈਨੂੰ ਭੁਲੇਖਾ ਪਿਆ ਹੋਣਾ।
ਤੂੰ ਨਹੀਂ ਜਾ ਤਾਂ ਫਿਰ ਪਹਿਲਾਂ ਪਹਿਲਾਂ ਤਾਂ ਇੱਧਰ ਹੋਵੇ।
ਉਹ ਮੈਨੂੰ ਘਰੇ ਕੰਮ ਆ, ਗੱਲ ਤਾਂ ਸੁਣ ਲਾ। ਉਹ ਮੈਨੂੰ ਲੱਗਦਾ ਮੈਨੂੰ ਭੁਲੇਖਾ ਪੈ ਗਿਆ ਹੋਣਾ, ਛੱਡ ਪਰੇ, ਹੈ ਨਹੀਂ ਉਹ ਕੋਈ ਹੋਰ ਹੋਣਾ।
ਚੁੱਪ ਕਰਕੇ ਬਹਿ ਜਾ ਮੇਰੇ ਨਾਲ। ਨਾ ਆਏ ਕਿਵੇਂ ਹੋਰ ਹੁਣ ਜਦੋਂ ਤੈਨੂੰ ਪਤਾ ਲੱਗੇ ਵੀ ਉਹਦੇ ਪੱਗ ਬੰਨੀ ਹੋਈ ਹੈ, ਫਿਰ ਉਹੀ ਹੈ।
ਉਹ ਮੈਨੂੰ ਲੱਗਦਾ ਮੈਨੂੰ ਭੁਲੇਖਾ ਪਿਆ ਹੋਣਾ, ਇੱਥੇ ਏਡੇ ਮੇਲੇ 'ਚ ਕਿੱਥੇ ਭਾਲੇਂਗੀ ਉਹਨਾਂ ਨੂੰ?
ਤੂੰ ਹੁਣ ਮੈਨੂੰ ਨਹੀਂ ਪਤਾ, ਕਿਤੇ ਮਰਜੀ ਭਾਲ, ਦੇਖ ਭਾਈ ਮੇਰੇ ਨਾਲ ਚੱਲ।
ਉਹ ਮੈਂ ਕਹਿੰਦਾ ਘਰੇ ਚੱਲਦੇ ਆ, ਇੱਥੇ ਇਕੱਠ ਬਾਹਲਾ।
ਤੂੰ ਤੁਰਦਾ ਕਿ ਮੈਂ ਰੌਲਾ ਪਾਵਾਂ ਇੱਥੇ? ਆ ਜਾ।
ਉਹ ਮੇਰੀ ਗੱਲ ਤਾਂ ਸੁਣ ਲਾ ਯਾਰ।
ਹੋ ਉਧਰਲੇ ਪਾਸੇ ਦੇਖ, ਦੇਖ ਉਧਰਲੇ ਪਾਸੇ।
ਹੁਣ
ਦੇਖੀ, ਲਾਲ ਪਕੌੜੇ ਨਹੀਂ ਹੈਗੇ ਬਈ ਲਾਲ ਹਲਦੀ ਵਾਲੇ ਨੇ ਤਾਂ ਘਰੇ ਵੀ ਬਣਾ ਲੂ ਬੰਦਾ।
ਲਾਲ ਹੈ ਨਹੀਂ ਲਾਲ ਹੈ ਨਹੀਂ ਲਾਲ ਖੱਟੇ ਆ ਤਾਂ।
ਹੋ ਦੇਖ, ਮੇਰੀ ਗੱਲ ਸੁਣ, ਉਹਦੀ ਪੱਗ 'ਚ ਨਿਗਾਹ ਰੱਖੀ, ਪੱਗ 'ਚ ਠੀਕ।
ਇੰਨੇ ਇਕੱਠ 'ਚ ਕੀ ਪਤਾ ਲੱਗੂ? ਐਂ ਤਾਂ ਹੁਣ ਇੱਥੇ ਹਜ਼ਾਰਾਂ ਪੱਗਾਂ ਬੰਨੀਆਂ ਹੋਣਗੀਆਂ ਲੋਕਾਂ ਦੇ।
ਨਹੀਂ, ਹਜ਼ਾਰਾਂ ਕਿਵੇਂ? ਹੋ ਕੌਣ ਖੜੇ ਨੇ?
ਮੈਨੂੰ ਲਾ
ਆ ਜਾ, ਉਹ ਜਲੇਬੀ ਵਾਲੇ ਕੋਲ ਦੇਖ ਵੇ, ਜਲੇਬੀ ਵਾਲੇ।
ਖੱਟੇ ਨੂੰ ਖਾਣੇ ਹੈਗਾ ਜੀ।
ਨਹੀਂ, ਭੁਲੇਖਾ ਪੈ ਗਿਆ ਹੋਣਾ
ਹਾਏ
ਤੂੰ ਮੇਰੀ ਗੱਲ ਸੁਣ
ਤੈਨੂੰ।
ਆ ਗਏ।
ਲੈ, ਮੈਨੂੰ ਭੁਲੇਖੇ ਨਹੀਂ ਪੈਂਦੇ,
ਹਾਂ,
ਲੰਘ ਜਾ ਲੰਘ ਜਾ, ਬੋਝ ਕੇ ਬੋਝ ਕੇ ਬੋਝ ਕੇ ਬੋਝ ਕੇ ਲੰਘ ਜਾ।
ਪੱਗ ਤਾਂ ਹੁਣ ਘਰੋਂ ਹੀ ਬੰਨ ਕੇ ਆਏਗਾ ਉਹ।
ਮੂੰਹ
ਓ ਯਾਰ
ਕੁੜਤਾ ਪਜਾਮਾ ਕੁੜਤਾ ਪਜਾਮਾ ਉਹੀ ਪਾਇਆ, ਚੁੱਪ ਕਰਕੇ ਮੇਰੇ ਨਾਲ ਚੱਲ।
ਬੰਨ ਲਾ ਤਾਂ ਪਰਨਾ ਲਿਆਉਂਦਾ।
ਓਏ ਹਜ਼ਾਰ ਲੋਕਾਂ ਦੇ ਇਹ ਜਿਹੀਆਂ ਪੱਗਾਂ ਬੰਨੀਆਂ ਹੋਈਆਂ ਨੇ।
ਐ ਕਿਵੇਂ ਹਜ਼ਾਰ ਲੋਕਾਂ ਦੇ ਪਾਏ ਹੋਣਗੇ?
ਕਿੱਥੇ ਆ?
ਹੁਣ ਤਾਂ ਇੱਥੇ ਹੀ ਖੜੇ ਸੀਗੇ ਉਹ ਦੋਨੇ ਜਣੇ।
ਓਏ ਵੀ ਪਕਾਈ ਕਰਾਈ ਜਾਂਦੇ ਆ ਤੂੰ ਯਾਰ, ਕਿੱਥੇ ਭਾਲਾਂਗੇ ਇੱਥੋਂ?
ਬਾਈ ਇੱਥੇ ਦੋ ਜਣੇ ਖੜੇ ਸੀ ਨਾ, ਹੁਣ ਖੜੇ ਸੀ।
ਓਏ ਐ ਤਾਂ ਹਜ਼ਾਰ ਜਣਾ ਖੜਾ ਰਹੂਗਾ ਇੱਥੇ। ਆ ਜਾ ਹੁਣ ਗਾਹਾਂ ਦੇਖ ਲਾਂਗੇ।
ਹੁਣ ਮੈਂ ਕਹੀ ਜਾਨੀ ਆਂਗੀ ਵੀ ਉਹ ਮਗਰ ਆਈ ਜਾਂਦਾਗਾ,
ਆਇਆ ਆ ਜਾ, ਆ ਜਾ ਇੱਧਰ ਆ ਜਾ ਇੱਧਰ।
ਜਮਾ ਉਹੀ ਗੱਲਾਂ ਬਸ ਮਰਵਾ ਕੇ ਧਰਤਾ ਕੰਜਰ ਨੇ। ਆਈ ਚੱਲ ਹੁਣ ਸਿੱਧਾ ਗੱਡੀ ਦੇ ਓਲੇ ਹੋ ਜਾ, ਗੱਡੀ ਦੇ ਓਲੇ ਓਲੇ। ਚੱਲ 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 ਚੱਲ,
ਮੈਂ ਤਾਂ ਨਿਗਾਹ ਆ ਗਈ, ਮੈਂ ਹੁਣ
ਭੱਜ ਭੱਜ ਭੱਜ।
ਓਹੋ ਕਾਹਨੂੰ ਆ ਤੇਰੀ ਨਿਗਾਹ?
ਆਲੇ ਦੁਆਲੇ ਦੇਖਣਾ ਤਾਂ ਹੈਗਾ ਹੀ ਆ।
ਹੋ ਦੇਖ, ਹੋ ਦੇਖ, ਨੀਲੀ ਚੁੰਨੀ ਵਾਲੀ ਕੁੜੀ ਨਾਲ। ਭੱਜ, ਹੋ ਦੇਖ, ਹੋ ਦੇਖ,
ਕਿੱਥੇ? ਹਾਂ ਹਾਂ, ਹੋ ਲੱਗਦੇ ਆ।
ਭੱਜ ਕੇ ਭੱਜ ਕੇ।
ਆ ਜਾ। ਹਾਏ ਬਲਕਿ ਆ ਗੋਲ ਗੱਪੇ ਖਾਈਏ ਪਹਿਲਾਂ।
ਤੈਨੂੰ ਗੋਲ ਗੱਪਿਆਂ ਦੀ ਹੋਈ ਪਈ ਐ, ਮੈਨੂੰ ਜਾਨ ਦੀ ਹੋਈ ਪਈ ਐ।
ਆਟੇ ਵਾਲੇ ਗੋਲ ਗੱਪੇ ਖਾਵਾਂ।
ਮੇਰੀ ਗੱਲ ਸੁਣ, ਨਾਲੇ ਤਾਂ ਤੈਨੂੰ ਨਹੀਂ ਛੱਡਣਾ, ਨਾਲੇ ਮੈਨੂੰ ਨਹੀਂ ਛੱਡਣਾ।
ਪਹਿਲਾਂ ਪਾਣੀ ਪਿਆ ਦੇ, ਚੁੱਪ ਕਰ ਜਾ।
ਉਹ ਤੂੰ ਢੇਕੀ ਪਾਣੀ ਦੀ ਹੋਈ ਐ, ਉਹਨਾਂ ਤੋਂ ਬਚਣਾ।
ਪਾਣੀ ਪੀਣਾ ਪੀ ਲੈਣ ਦੇ, ਕੋ ਤੂੰ ਮੱਚ ਦੇਂਗਾ। ਇਹ ਨਹੀਂ ਖਾਂਦਾ, ਮੈਂ ਖਾਉਂ ਕੱਲੀ।
ਮੱਚਦਾ ਨਹੀਂ ਮੈਂ ਕਹਿਣਾ। ਉਹ ਨਾਲੇ ਮੈਨੂੰ ਮਾਰੂਗੀ ਆ ਕੇ, ਨਾਲੇ ਤੈਨੂੰ ਮਾਰੂ, ਨਾਲੇ ਤੂੰ ਨਹੀਂ ਬਚਦੀ, ਨਾਲੇ ਮੈਂ ਨਹੀਂ ਬਚਦਾ।
ਅੱਗ ਲੱਗੇ ਵੇ ਛੜੇ ਹੋਣ ਨਾਲ ਕਿੱਥੋਂ ਪਰਾਂ ਹੋ ਜਾ, ਮੈਨੂੰ ਨਾ ਬੁਲਾੜੀ।
ਚੱਲ ਲੰਘ ਚੱਲ,
ਦੇਖੀ ਮੂਹਰੇ ਮੂਹਰੇ ਤੁਰੀ ਜਾਂਦਾ, ਉਧਰੋਂ ਗੱਡੀ ਆ ਗਈ। ਇਹ ਨਹੀਂ ਹੈਗਾ ਮੇਰੀ ਬਾਂਹ ਫੜ ਲੈ।
ਫਿਰ ਇੱਧਰ ਹੋ ਜਾ।
ਹਾਂ
ਮੈਂ ਕਹਤਾ ਮੈਨੂੰ ਤਾਂ ਫਿਕਰ ਮਾਰੀ ਜਾਂਦਾ ਵੀ ਉਹ ਨਾ ਕਿਤੇ ਆ ਜਾਣ। ਆਹ ਦੇਖ ਲੈ ਕਿੱਡੇ ਕਿੱਡੇ ਪੁਤਲੇ।
ਪੁਤਲੇ ਤਾਂ ਹੈ, ਪੁਲਿਸ ਵਾਲਾ ਭਾਈ ਆਉਂਦਾ,
ਪੁਲਿਸ ਵਾਲਾ ਆਪਾਂ ਨੂੰ ਕੀ ਕਹਿੰਦਾ ਹੈ?
ਊਂ ਨਾ ਚਲਾਨ ਕੱਟ ਦੇ।
ਆਹ ਚਲਾਨ ਕੇ ਤੇਰੇ ਕੋਲ ਕਿਤੇ।
ਇੱਥੇ ਖੜ ਜਾ, ਉੱਧਰ ਭੀੜ ਹੋਊਗੀ, ਉਰੇ ਖੜ ਜਾ। ਦੇਖ ਕਿੰਨਾ ਸੋਹਣਾ ਹਨਾ ਇਹ, ਹਨਾ।
ਮੈਨੂੰ ਤਾਂ ਡਰ ਲੱਗੀ ਜਾਂਦਾ ਕਿਤੇ ਮਗਰ ਨਾ ਆ ਜਾਣ। ਉਹ ਆ ਗਏ, ਆ ਜਾ, ਭੱਜ ਲੈ,
ਭੱਜ ਆਏ ਨਾ ਭੱਜ, ਆਏ ਨਾ ਭੱਜ, ਕੁੱਤੇ ਆ, ਪਤਾ ਲੱਗ ਜੂ ਉਹਨਾਂ ਨੂੰ।
ਆ ਜਾ, ਆ ਜਾ, ਭੱਜ ਲੈ। ਨੀ ਭੱਜ ਲੈ, ਮਰਵਾਏਂਗੀ।
ਇੱਧਰ ਆ ਜਾ, ਇੱਧਰ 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 ਆ, ਬਾਜ਼ਾਰ ਚ ਆ।
ਆ ਇੱਧਰ ਬਾਜ਼ਾਰ 'ਚ ਵੜ ਜਾ।
ਹਾਏ, ਆ ਜਾ, ਖੜ ਜਾ, ਸੈਂਟ ਵਾਲਾ ਭਾਈ ਦਵਾ।
ਉਹ ਸਾਲੀ ਸੈਂਟ ਦੀ ਹੋਈ ਆ, ਉੱਥੋਂ ਆ ਜਾਊਗਾ ਉਹ।
ਕੋਈ ਨਾ, ਕਿੰਨੇ ਦਾ ਬਾਈ?
ਇਹ ਜੀ 250 ਦਾ ਜੀ।
ਹਾਏ, ਦਵਾ ਦੇ, ਦੇਖੀ ਕਦੇ ਝਾਂਜਰਾਂ ਵੀ ਨਹੀਂ।
ਉਹ 250 ਮੈਥੋਂ 500 ਲੈ ਲਈ, ਉਹ ਆਂਗ ਭਣੋ ਆ ਰਹੀ ਹੈ।
ਲਾਈ ਮੇਰੇ ਮਰਾ। ਹਾਏ, ਮੁਸਕ ਆਉਂਦੀ, ਮੁਸਕ ਆ ਰਹੀ ਆ।
ਦੇਖਾਂ, ਚੱਲ ਚੱਲ, ਬਥੇਰੀ ਸੋਹਣੀ ਮੁਸਕ ਆਉਂਦੀ, ਚੱਲ।
ਨਹੀਂ ਆਂਟੀ, ਮੁਸਕ ਆਉਂਦੀ ਆ।
ਪਾਸੇ ਹੋ ਜਾ, ਮੈਂ ਤਾਂ ਪਰ ਪਰ ਲੰਘ ਚੱਲ ਹੁਣ, ਮਰਵਾਏਗੀ ਉਹ ਤੂੰ ਮਰਵਾਏਗੀ।
ਓਏ ਖੜ ਜਾ, ਲੈ ਲਾਉਣ ਤੇ ਦੇਖੀ।
ਮੇਰੀ ਗੱਲ ਸੁਣ, ਐਂ ਕਰ, ਟੱਪ ਚੱਲ ਹੁਣ।
ਮੈਂ ਨੀ ਜਾਂਦੀ ਬਈ।
ਕਿਉਂ?
ਲਿਆ ਗਿਆ ਤੇ ਰਾਵਣ ਦਿਖਾਉਣ ਵਾਸਤੇ ਤੇ ਉਹਨੂੰ ਤਾਂ ਅੱਗ ਵੀ ਨੀ ਲਾਤੀ ਹਜੇ।
ਉਹ ਜੇ ਉਹਨੂੰ ਅੱਗ ਲੱਗ ਗਈ, ਨਾਲੇ ਮੈਨੂੰ ਅੱਗ ਲੱਗੂ, ਨਾਲੇ ਮੈਨੂੰ ਕੁੱਟਣਗੇ ਉਹ।
ਖੜ ਜਾ,
ਆ ਗਏ, ਭੱਜ ਲੈ।
ਭੱਜ ਕੇ ਕਦੋਂ ਫੜਨੇ, ਫੜਾ ਉਹਨਾਂ ਨੂੰ, ਭੱਜ ਕੇ ਫੜ ਉਹਨਾਂ ਨੂੰ।
ਭੱਜ ਲੈ।
ਹਾਏ, ਇੱਧਰ ਦੀ ਆ ਜਾ, ਖੜ ਜਾ, ਖੜ ਜਾ, ਦਮ ਚੜ ਗਿਆ, ਖੜ ਜਾ, ਦਮ ਚੜ ਗਿਆ।
ਤੁਰ ਪੈ, ਖੜੀ ਹੋ ਜਾ।
ਭਜਾਉਣਾ ਤੈਨੂੰ। ਹਾਂ,
ਦੁਸਹਿਰਾ ਦੇਖਣ ਆਈ ਸੀ।
ਤੂੰ ਤਾਂ ਕਹਿੰਦੀ ਮੈਂ ਪੇਕੇ
ਉਹ ਛੱਡ ਦੇ ਟਿੰਕੇ, ਕੁਛ ਨਹੀਂ ਕਿਹਾ।
ਹਾਏ, ਮੇਰੀ ਬਾਂਹ ਦੁਖਦੇ, ਟੁੱਟ ਪੈਣੇ।
ਉਹ ਛੱਡ ਦੇ, ਛੱਡ ਦੇ, ਨਾ ਮਾਰ, ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ।
ਆ ਜਾ, ਤੈਨੂੰ ਇਹਨੂੰ ਪੁੱਛ, ਖੜੀ ਗਏ ਪੁੱਛੀ ਜਾਨੀ ਆ, ਇਹਨੂੰ ਪੁੱਛੀ ਜਾਂਦੀ ਕਰਦੇ ਕਿੱਥੇ
ਮੇਰੀ ਗੱਲ ਸੁਣ ਵੇ, ਤੂੰ ਕਿਹੜੀ ਸਪਰੇਅ ਕਰਨ ਗਿਆ ਸੀ ਖੇਤ? ਹੈ, ਤੂੰ ਤਾਂ ਕਹਿੰਦਾ ਸੀ ਮੈਂ ਖੇਤ ਜਾਣਾ
ਆਏ ਬਾਂਹ, ਆ ਬਾਂਹ ਫੜ ਲਾ, ਆ ਬਾਂਹ,
ਕਿੱਥੇ ਗਈ ਸੀ ਤੂੰ?
ਹੈ।
ਆ ਬਾਂਹ ਫੜ ਲਾ।
ਲਿਆ ਫੜਾ ਦੇ, ਆ ਫੜਾ ਦੇ।
ਐਨਕ ਤਾਂ ਦੇਖ ਕਿਵੇਂ ਲਾਈਆਂ ਨੇ,
ਕਿੱਥੇ ਗਈ ਸੀ? ਆ ਕਿੱਥੋਂ ਲਈ ਆ?
ਆ ਸਾਡੇ ਸਾਲੇ ਨੇ ਦਿੱਤੀ ਹੁੰਦੀ।
ਕਿਹਨੇ ਤੀ ਨਾ?
ਸਾਲੇ ਨੇ ਦੁਸਹਿਰੇ ਤੇ,
ਤੂੰ ਕਿੱਥੇ ਗਈ ਸੀ? ਮੈਨੂੰ ਕੀ ਕਹਿ ਗਈ ਸੀ?
ਦੱਸ।
ਦੁਸਹਿਰੇ ਤੇ।
ਇੱਕ ਮਿੰਟ, ਪਹਿਲਾਂ ਮੈਨੂੰ ਗੱਲ ਕਰ ਲੈਣ ਦੇ, ਹੁਣ ਤੂੰ ਆਪਦੇ ਘਰ ਵਾਲੇ ਨੂੰ ਫੇਰ ਕੁੱਟ ਲਈ ਸਾਡੇ ਨੂੰ। ਤੂੰ ਮੈਨੂੰ ਦੱਸ ਕਿਹੜੀ ਸਪਰੇਅ ਕਰਨ ਗਿਆ ਸੀ? ਹੈ,
ਮੈਂ ਨਾ ਜਿਹੜਾ ਉਹ ਦੁਸਹਿਰਾ ਨਾ ਘਰ ਵਾਲੀ ਨਾਲ ਨਹੀਂ ਚੰਗਾ
ਆਹ ਤੇਰੀ ਸਪਰੇਅ ਵਾਲੀ ਢੋਲੀ ਹੈ।
ਲਾ ਦੇ,
ਲੱਗਦਾ।
ਹਾਂ, ਚੱਲ ਤੈਨੂੰ ਘਰੇ ਜਾ ਕੇ ਤੈਨੂੰ ਮੈਂ ਫੂਕੂ ਅੱਜ, ਰਾਵਣ
ਹਾਂ।
ਫੜ ਲੈ, ਫੜ ਲੈ, ਚੱਲ ਸਹੀ ਖੜੀ
ਨਹੀਂ, ਅੱਜ ਤੂੰ ਫੂਕਿਆ ਜਾਏਗਾ। ਚੱਲ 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 ਚੱਲ, ਟੁੱਟ ਪੈ, ਚੱਲ ਚੱਲ।
ਆਏ ਕਾਹਨੂੰ ਜਲੂਸ ਕੱਢਦਾ।
ਚੱਲ, ਤੈਨੂੰ ਮੈਂ ਦੱਸਦਾ ਜਲੂਸ।